ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurpreet Kotli ਇਸ ਵਕਤ ਮੌਜੂਦ ਹਾਂ ਬਠਿੰਡਾ ਦੇ ਵਿੱਚ ਤੇ ਇਹ ਬਠਿੰਡਾ ਦਾ ਆਪਾਂ ਕਹੀਏ ਬੱਸ ਅੱਡਾ, ਜਿੱਥੇ ਆਪਾਂ ਕਹੀਏ ਬੱਸਾਂ ਦੀ ਲਾਈਨ ਲੱਗੀ ਰਹਿੰਦੀ ਹੈ ਤੇ ਆਹ ਇੱਕ ਇੱਕ ਮੈਂ ਕਹੀਏ ਮਿੰਟ ਤਾਂ ਮਿੰਟ ਦੇ ਵਿੱਚ ਵੀ ਦੋ ਦੋ ਤਿੰਨ ਤਿੰਨ ਬੱਸਾਂ ਲੰਘਦੀਆਂ, ਪਰ ਫਿਲਹਾਲ ਜਿਹੜਾ ਪੂਰੀ ਤਰ੍ਹਾਂ ਬਠਿੰਡੇ ਦਾ ਬੱਸ ਅੱਡਾ ਸੁੰਨਸਾਨ ਪਿਆ ਹੋਇਆ। ਕਿਸਾਨਾਂ ਵੱਲੋਂ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ ਤਾਂ ਬਠਿੰਡੇ ਦੇ ਵਿੱਚ ਉਹਨੂੰ ਪੂਰਾ ਭਰਵਾਂ ਹੰਗਾਰਾ ਜਿਹੜਾ ਮਿਲਿਆ। ਅਲੱਗ-ਅਲੱਗ ਟਰਾਂਸਪੋਰਟਾਂ ਨੇ ਜਿਹੜਾ ਹੈਗਾ ਇਹਨੂੰ ਆਪਾਂ ਕਹੀਏ ਬੰਦ ਕਰਨ ਦਾ ਜਿਹੜਾ ਐਲਾਨ ਵੀ ਕੀਤਾ ਸੀ ਤੇ ਅੱਜ ਤੁਸੀਂ ਦੇਖ ਸਕਦੇ ਹੋ ਪੂਰੇ ਦਾ ਪੂਰੇ ਜਿਹੜੇ ਬੱਸ ਅੱਡੇ ਦੀਆਂ ਦੀਆਂ ਤਸਵੀਰਾਂ, ਠੀਕ ਹੈ। ਸੋ ਮਤਲਬ ਕੋਈ ਵੀ ਬੱਸ ਜਿਹੜੀ ਹੈਗੀ ਆ, ਨਾ ਤਾਂ ਵੱਡੀ ਇੱਥੋਂ ਜਿਹੜਾ ਹੈਗਾ ਵੱਡੀਆਂ ਬੱਸਾਂ ਚੱਲਦੀਆਂ, ਠੀਕ ਹੈ, ਤੇ ਇੱਧਰਲੇ ਪਾਸੇ ਜਿਹੜੀਆਂ ਹੈਗੀਆਂ ਛੋਟੀਆਂ ਜਿਹੜੀਆਂ ਪਿੰਡਾਂ ਦੀਆਂ ਆਪਾਂ ਕਹੀਏ ਲੋਕਲ ਬੱਸਾਂ ਚੱਲਦੀਆਂ, ਉਹ ਪੂਰੀ ਤਰ੍ਹਾਂ ਆਵਾਜਾਈ ਜਿਹੜੀ ਹੈਗੀ ਇਸ ਵਕਤ ਆਪਾਂ ਕਹੀਏ ਠੱਪ ਹੈ। ਤੇ ਇੱਥੋਂ ਤੱਕ ਕਿ ਹਾਂ ਕੁਝ ਕੁ ਜਿਹੜੇ ਹੈਗੇ ਆ ਰਿਕਸ਼ਿਆਂ ਵਾਲੇ ਭਰਾ ਉਹ ਜ਼ਰੂਰ ਮੌਜੂਦ ਨੇ, ਕਿਉਂਕਿ ਜੋ ਇੱਕ ਦੋ ਸਵਾਰੀਆਂ ਆਉਂਦੀਆਂ ਉਹਨਾਂ ਨੂੰ ਦੂਰ ਨੇੜੇ ਲੈ ਕੇ ਜਾਣ ਵਾਸਤੇ। ਤੇ ਸਾਹਮਣੇ ਜੇ ਆਪਾਂ ਗੱਲ ਕਰੀਏ ਚਹਿਲ ਪਹਿਲ ਤਾਂ ਲਗਭਗ ਖਤਮ ਹੈ। ਸੋ ਕੁਝ ਸਾਡੇ ਪੱਤਰਕਾਰ ਭਰਾ ਉਹ ਜ਼ਰੂਰ ਇਸ ਵਕਤ ਤੇ ਮੌਜੂਦ ਨੇ ਕਵਰ ਕਰਨ ਲਈ। ਤੇ ਅੱਗੇ ਜੋ ਤੁਹਾਨੂੰ ਦਿਖਾਵਾਂ ਤਾਂ ਜਿਨ੍ਹਾਂ ਨੇ ਕਿਸੇ ਨੇ ਇੱਕ ਦੋ ਜੋ ਸਵਾਰੀਆਂ ਨੇ ਜਾਣਾ ਉਹ ਜ਼ਰੂਰ ਵੇਟ ਕਰ ਰਿਹਾ, ਪਰ ਫਿਲਹਾਲ ਪੂਰੇ ਦਾ ਪੂਰਾ ਆਪਾਂ ਕਹੀਏ ਬੱਸਾਂ ਯੂਨੀਅਨਾਂ ਵੱਲੋਂ, ਖਾਸ ਕਰਕੇ ਚਾਹੇ ਆਪਾਂ ਕਹੀਏ ਪ੍ਰਾਈਵੇਟ ਤੇ ਚਾਹੇ ਸਰਕਾਰੀ ਆ, ਉਹਨਾਂ ਵੱਲੋਂ ਜਿਹੜਾ ਭਾਰਤ ਬੰਦ ਦੇ ਸੱਦੇ ਨੂੰ ਪੂਰਾ ਭਰਵਾਂ ਹੁੰਗਾਰਾ ਮਿਲਿਆ। ਤੇ ਆਪਾਂ ਅੱਗੇ ਦੇਖਦੇ ਹਾਂ ਸੜਕ ਦੇ ਉੱਪਰ ਕਿ ਕਿਸ ਤਰ੍ਹਾਂ ਦੀ ਚਹਿਲ ਪਹਿਲ ਹੈ। ਪਹਿਲੀ ਗੱਲ ਤਾਂ ਕਿਉਂਕਿ ਬੱਸ ਅੱਡੇ ਹੋਣ ਕਰਕੇ ਹੀ ਜ਼ਿਆਦਾ ਚਹਿਲ ਪਹਿਲ ਹੁੰਦੀ ਹੈ ਤੇ ਇੱਥੋਂ ਤੱਕ ਕਿ ਬੱਸ ਅੱਡੇ ਵਾਲਿਆਂ ਨੇ ਜਿਹੜਾ ਹੈਗਾ ਆਪਾਂ ਜਿੱਥੇ ਚੁੰਗੀ ਕੱਟਦੇ ਆ ਹਨਾ, ਉਹਨੂੰ ਵੀ ਤਾਲਾ ਮਾਰਿਆ ਹੋਇਆ। ਸੋ ਆ ਇਸ ਵਕਤ ਇਹ ਹਾਲਾਤ ਨੇ। ਤੇ ਜੇ ਆਪਾਂ ਦੁਕਾਨਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਵਿੱਚ ਦੇਖਦੇ ਹਾਂ, ਖਾਸ ਕਰਕੇ ਮੈਂ ਦੇਖੀਆਂ ਜਿੰਨਾ ਕਿ ਵੀ ਖਾਣ ਪੀਣ ਦੀਆਂ ਦੁਕਾਨਾਂ ਜਾਂ ਆਪਾਂ ਗੱਲ ਕਰੀਏ ਕੋਈ ਮੈਡੀਸਨ ਦੀਆਂ ਦੁਕਾਨਾਂ, ਉਹੀ ਜਿਹੜੀਆਂ ਹੈਗੀਆਂ ਖੁੱਲ੍ਹੀਆਂ ਹੋਈਆਂ, ਉਹ ਤੋਂ ਬਿਨਾਂ ਲਗਭਗ ਸਾਰਾ ਹੀ ਬੰਦ ਹੈ। ਤੇ ਫਿਲਹਾਲ ਜਿਵੇਂ ਇਹ ਸੀਗੇ ਰੋਟੀਆਂ ਵਾਲੇ, ਇਹ ਜ਼ਰੂਰ ਖੁੱਲ੍ਹੇ, ਪਰ ਆਪਾਂ ਨਾਲ ਉਹਦੇ ਜਿੰਨੀਆਂ ਦੁਕਾਨਾਂ ਹੈਗੀਆਂ, ਚਾਹੇ ਆਹ ਹੋਰ ਜੂਸ ਕਾਰਨਰ ਸੀਗੇ ਤੇ ਭਾਵੇਂ ਆਪਾਂ ਗੱਲ ਕਰੀਏ ਆਹ ਦੁਕਾਨਾਂ, ਪੂਰਾ ਦਾ ਪੂਰਾ ਜਿਹੜਾ ਹੈਗਾ ਬਠਿੰਡਾ ਇਸ ਵਕਤ ਜਿਹੜਾ ਹੈਗਾ ਬੰਦ ਹੈ। ਤੇ ਇੱਧਰੋਂ ਮੋਬਾਈਲਾਂ ਵਾਲੇ ਹੋ ਗਏ, ਠੀਕ ਹੈ, ਆ ਕੁਝ ਜਿਨ੍ਹਾਂ ਨੇ ਜ਼ਰੂਰੀ ਵਸਤਾਂ ਪਹੁੰਚਾਉਣੀਆਂ ਭਰਾਵਾਂ ਨੇ, ਪਾਣੀ ਪੂਣੀ ਵਾਲੇ ਉਹ ਜ਼ਰੂਰ ਖੜ੍ਹੇ ਆ, ਪਰ ਉਹ ਤੋਂ ਬਿਨਾਂ ਆਪਾਂ ਅੱਗੇ ਸਾਰੀਆਂ ਦੁਕਾਨਾਂ ਬੰਦ ਨੇ। ਇੱਧਰਲੇ ਪਾਸੇ ਅੱਗੇ ਜਿਹੜੀ ਹੈਗੀ ਸਬਜ਼ੀ ਮੰਡੀ ਆ ਜਾਂਦੀ ਹੈ ਤੇ ਉਹ ਵੀ ਲਗਭਗ ਬੰਦ ਹੈ। ਸੋ ਆਪਾਂ ਅੱਗੇ ਲਗਭਗ ਪਚਾਨਵੇਂ ਪਰਸੈਂਟ ਜਿਹੜੀਆਂ ਹੈਗੀਆਂ ਦੁਕਾਨਾਂ ਇਸ ਵਕਤ ਬੰਦ ਨੇ। ਜੇ ਬਠਿੰਡੇ ਵਿੱਚ ਦੇਖੀ ਜਾਵੇ ਆ ਦੋ ਚਾਰ ਭਰਾਵਾਂ ਨੂੰ ਛੱਡ ਕੇ, ਠੀਕ ਆ, ਉਹਨਾਂ ਦੀ ਅੱਡ ਮਜਬੂਰੀ ਨਹੀਂ ਆ। ਤਾਂ ਆ ਜਿਹੜਾ ਇਹ ਪੂਰੇ ਦਾ ਪੂਰਾ ਜਿਹੜਾ ਹੈਗਾ ਬਠਿੰਡਾ ਇਸ ਵਕਤ ਬਿਲਕੁਲ ਬੰਦ ਹੈ। ਹਾਂ, ਛੋਟੇ ਮੋਟੇ ਜਿਨ੍ਹਾਂ ਨੇ ਕਰਕੇ ਖਾਣਾ ਹੈ ਨਾ, ਤਾਂ ਉਹ ਜ਼ਰੂਰ ਇਸ ਵਕਤ ਜਿਹੜਾ ਹੈਗਾ ਸਵਾਰੀਆਂ ਦੀ ਉਡੀਕ ਦੇ ਵਿੱਚ ਬੈਠੇ ਨੇ ਕਿ ਅੱਜ ਜਿਹੜਾ ਹੈਗਾ ਘਰ ਦੀ ਰੋਟੀ ਜਿਹੜੀ ਹੈਗੀ ਆ ਪੱਕਣੀ ਮੁਸ਼ਕਲ ਵੀ ਹੋ ਸਕਦੀ ਹੈ, ਪਰ ਇੱਕ ਦਿਨ ਨਾਲ ਕੁਝ ਨਹੀਂ ਹੁੰਦਾ, ਪਰ ਜੇਕਰ ਆਪਾਂ ਹਮੇਸ਼ਾ ਲਈ ਚਲੇ ਗਏ ਤਾਂ ਬੰਦ ਰਹਿਣਾ ਹੈ ਨਾ ਔਖਾ ਹੋ ਜਾਊਗਾ। ਸੋ ਜਿਵੇਂ ਏ ਟੀ ਐਮ ਵਗੈਰਾ ਇਹ ਜ਼ਰੂਰ ਖੁੱਲ੍ਹੇ ਆ, ਠੀਕ ਹੈ, ਪਰ ਵੱਡੀ ਪੱਧਰ 'ਤੇ ਦੂਰ ਦੂਰ ਤੱਕ ਤੁਹਾਨੂੰ ਮੈਂ ਨਜ਼ਰ ਆਵਾਂ ਤਾਂ ਲਗਭਗ ਸਾਰਾ ਬਠਿੰਡਾ ਜਿਹੜਾ ਇਸ ਵਕਤ ਬੰਦ ਆ। ਸੋ ਆਵਾਜਾਈ ਲਗਭਗ ਪੂਰੀ ਤਰ੍ਹਾਂ ਜਿਹੜੀ ਹੈਗੀ ਹੈ ਬੰਦ ਹੈ। ਪ੍ਰਾਈਵੇਟ ਵਹੀਕਲ ਜ਼ਰੂਰ ਚੱਲ ਰਹੇ ਨੇ ਤੇ ਸਰਕਾਰੀ ਬੱਸਾਂ ਤੇ ਉਹ ਤੋਂ ਬਿਨਾਂ ਹੋਰ ਸਾਰੀਆਂ ਚੀਜ਼ਾਂ ਜਿਹੜੀਆਂ ਬਠਿੰਡਾ ਦੇ ਵਿੱਚ ਇਸ ਤੌਰ ਤੇ ਮੁਕੰਮਲ ਬੰਦ ਆ। ਸੋ ਭਾਰਤ ਬੰਦ ਦਾ ਜਿਹੜਾ ਸੱਦਾ ਸੀਗਾ, ਉਹਨੂੰ ਜਿਹੜਾ ਹੈਗਾ ਪੂਰੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਆਪਾਂ ਕਰਕੇ, ਉਹ ਤੋਂ ਬਿਨਾਂ ਪੂਰੇ ਭਾਰਤ ਦੇ ਵਿੱਚ ਕਿਸਾਨਾਂ ਦੀ ਭਾਰਤ ਬੰਦ ਦੇ ਸੱਦੇ ਨੂੰ ਪੂਰਾ ਜਿਹੜਾ ਕਿ ਅਮਲ ਦੇ ਵਿੱਚ ਲਿਆਂਦਾ ਹੋਇਆ। ਸੋ ਇਸ ਵਕਤ ਦੋ ਬਾਰਡਰਾਂ ਤੇ ਅੰਦੋਲਨ ਵੀ ਚੱਲ ਰਿਹਾ, ਖਨੌਰੀ ਤੇ ਸਿੰਘੂ ਤੇ, ਤੁਸੀਂ ਦੇਖ ਸਕਦੇ ਹੋ, ਠੀਕ ਹੈ। ਤਾਂ ਇਹਨਾਂ ਬਾਰਡਰਾਂ ਦੇ ਉੱਪਰ ਜਿਹੜਾ ਹੈਗਾ ਕਿਸਾਨ ਆਪਾਂ ਅੱਗੇ ਹਰਿਆਣਾ ਪੁਲਿਸ ਨਾਲ ਜਿਹੜਾ ਹੈਗਾ ਲੜ ਰਹੇ ਆ ਅੱਗੇ ਜਾਣ ਵਾਸਤੇ, ਤੇ ਦੂਸਰੇ ਪਾਸੇ ਜਿਹੜਾ ਹੈ ਕਿਸਾਨਾਂ ਨੂੰ ਪੂਰੀ ਤਰ੍ਹਾਂ ਸਪੋਰਟ ਦੇਣ ਵਾਸਤੇ ਆਪਾਂ ਗੱਲ ਕਰਕੇ ਜਿਹੜਾ ਹੈਗਾ ਹਰ ਇੱਕ ਵਪਾਰੀਆਂ ਨੇ, ਛੋਟੇ ਦੁਕਾਨਦਾਰਾਂ ਨੇ ਤੇ ਕਿਸਾਨਾਂ ਨੇ ਤੇ ਸੋ ਟਰਾਂਸਪੋਰਟਰਾਂ ਨੇ, ਠੀਕ ਆ, ਮਜ਼ਦੂਰ ਲੇਬਰ ਯੂਨੀਅਨਾਂ ਨੇ, ਸਾਰਿਆਂ ਨੇ ਸਾਥ ਦਿੱਤਾ ਹੋਇਆ। ਤੇ ਇੱਧਰ ਇਹ ਡੀਸੀ ਦਫ਼ਤਰ ਵਾਲੀਆਂ ਤਸਵੀਰਾਂ, ਇੱਧਰ ਵੀ ਬਿਲਕੁਲ ਜਿਹੜਾ ਹੈਗਾ ਪੂਰੀ ਤਰ੍ਹਾਂ ਇਸ ਵਕਤ ਸੰਨਾਟਾ ਪਸਰਿਆ ਹੋਇਆ, ਨਹੀਂ ਤਾਂ ਇੱਥੇ ਹੀ ਬਹੁਤ ਰਸ਼ ਹੁੰਦਾ ਕਿਉਂਕਿ ਲੋਕ ਕਚਹਿਰੀਆਂ ਦੇ ਕੰਮਾਂ 'ਚ ਆਉਂਦੇ ਰਹਿੰਦੇ ਆ, ਠੀਕ ਹੈ। ਥੋੜੇ ਮੋਟੇ ਖੋਖੇ ਜ਼ਰੂਰ ਖੁੱਲੇ ਆ ਤੇ ਪਰ ਲੋਕ ਅਖਬਾਰਾਂ 'ਚ ਜਿਹੜੇ ਆ ਪੜ੍ਹ ਰਹੇ ਆ ਵੀ ਭਾਰਤ ਬੰਦ ਦੇ ਸੱਦੇ ਨੂੰ ਦੇਖ ਰਹੇ ਆ।